ਤਾਂ ਕੱਲ ਅਸੀਂ ਤੁਹਾਨੂੰ ਦਿਖਾਇਆ ਸੀ ਕਿ Ferozpur ਦੇ ਨੇੜੇ ਇੱਕ ਪਿੰਡ ਦੇ ਵਿੱਚੋਂ ਬਹੁਤ ਸਾਰੀਆਂ ਟਰਾਲੀਆਂ ਵਾਪਸ ਗਈਆਂ ਔਰ ਲੋਕ ਇਹ ਕਹਿ ਰਹੇ ਸੀ ਕਿ ਇੱਕ ਪਿੰਡ ਹੈ ਝੁੱਗੇ ਹਜ਼ਾਰਾ ਸਿੰਘ ਵਾਲੇ, ਉਹ ਲੋਕ ਗਲ ਪਏ, ਉਹਨਾਂ ਨੇ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਔਰ ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਸੀ ਕਿ ਸਿਰਫ ਉੱਥੇ ਗੋਲੀ ਨਹੀਂ ਚੱਲੀ, ਲੋਕਾਂ ਨੇ ਕਸਰ ਕੋਈ ਨਹੀਂ ਛੱਡੀ। ਤਾਂ ਹਜ਼ਾਰਾ ਸਿੰਘ ਵਾਲਾ ਦਾ ਸਰਪੰਚ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਹੈ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਸਰ।
ਸਰਪੰਚ ਸਾਹਿਬ, ਬੜੇ ਇਲਜ਼ਾਮ ਨੇ ਕਿ ਤੁਹਾਡੇ ਪਿੰਡ ਦੇ ਲੋਕ ਗਲ ਪੈਂਦੇ ਆ ਜਿਹੜੇ ਸੇਵਾਦਾਰ ਆਉਂਦੇ ਨੇ ਸੇਵਾ ਲੈ ਕੇ।
ਸਰ, ਐਵੇਂ ਦਾ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਔਰ ਐਵੇਂ ਦਾ ਕੋਈ ਮੈਟਰ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ। ਔਰ ਜਿਹੜੀ ਸੰਸਥਾ ਸਾਡੇ ਕੋਲ ਆਈ ਸੀਗੀ, ਇਹਨਾਂ ਚੋਂ ਮੈਨੂੰ ਦੋ ਬੰਦੇ ਹੀ ਮਿਲੇ ਸੀਗੇ ਆ ਕੇ, ਹੈ ਤਾਂ ਚਾਰ ਸੀ ਲੇਕਿਨ ਦੋ ਬੰਦਿਆਂ ਨੇ ਗੱਲ ਕੀਤੀ ਸੀ ਕਿ ਅਸੀਂ ਹੈਗੇ ਆ ਪਟਿਆਲੇ ਤੋਂ, ਸਾਡੀ ਸੰਸਥਾ ਆ ਰਹੀ ਹੈ 200-250 ਟਰਾਲੀ ਤੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਰੁਕਣ ਵਾਸਤੇ, ਤੇ ਤੁਸੀਂ ਸਾਡੇ ਕੋਲ ਗਰਾਊਂਡ ਖਾਲੀ ਪਿਆ ਹੋਇਆ, ਤੁਹਾਡੇ ਪਾਣੀ ਪਿੰਡ ਦੇ ਵਿੱਚ ਨਹੀਂ ਵੜਿਆ ਤੇ ਸਾਨੂੰ ਜਗ੍ਹਾ ਦਿਓ।
ਜੀ। ਜੀ।
ਔਰ ਉਸ ਵਜ੍ਹਾ ਕਰਕੇ ਅਸੀਂ ਇਹਨਾਂ ਨੂੰ ਆਪਣੇ ਗੁਰਦੁਆਰੇ 'ਚ ਠਹਿਰ ਵੀ ਦਿੱਤੀ ਹੈ ਔਰ ਨਾਲ ਜਿੰਨਾ ਇਹਨਾਂ ਦੀ ਹੈਲਪ ਕਰਨੀ ਸੀ ਹੈਲਪ ਵੀ ਕੀਤੀ ਹੈ।
ਹੂੰ।
ਔਰ ਸਾਨੂੰ ਨਹੀਂ ਪਤਾ ਸੀ ਕਿ ਇਹ ਇਹਨਾਂ ਦਾ ਇਹ ਹੈਗੇ ਨੇ ਲੋਕਲ ਬੰਦੇ ਸਾਡੇ, ਜਦ ਕਿ ਇਹ ਬਾਰੇ ਕੇ ਨਾਲ ਪਿੰਡ ਪੈਂਦਾ, ਬਾਰੇ ਕੇ ਦੇ ਕੁਝ ਮਾਛੀ ਅੱਡੇ ਦੇ, ਕੁਝ ਅੱਗੇ ਮੱਬੋਕੇ ਦੇ, ਇਸ ਤਰ੍ਹਾਂ ਕਰਕੇ ਸੀ।
ਹੂੰ।
ਮੈਨੂੰ ਦੱਸਿਆ, ਇਹਨਾਂ ਨੇ ਦੱਸਿਆ ਸੀ ਕਿ ਅਸੀਂ ਪਟਿਆਲੇ ਤੋਂ ਆਏ ਹੋਏ ਹਾਂ।
ਹੂੰ।
ਅਸੀਂ ਪਟਿਆਲੇ ਕਰਕੇ ਇਹਨਾਂ ਨੂੰ ਜਗ੍ਹਾ ਦਿੱਤੀ ਸੀ, ਜਦ ਕਿ ਜੇ ਲੋਕਲ ਪਤਾ ਹੁੰਦਾ ਕਿ ਇਹ ਲੋਕਲ ਬੰਦੇ ਨੇ ਤਾਂ ਫਿਰ ਅਸੀਂ ਇਹਨਾਂ ਨੂੰ ਜਗ੍ਹਾ ਦੇਣੀ ਨਹੀਂ ਸੀਗੀ ਇੱਥੇ। ਤੁਸੀਂ
ਤੇ ਤੁਹਾਨੂੰ ਇਤਰਾਜ਼ ਕੀ ਸੀ? ਜੇ ਲੋਕਲ ਬੰਦੇ ਵੀ ਸੀ, ਕਰ ਤਾਂ ਸੇਵਾ ਰਹੇ ਸੀ ਸਰਪੰਚ ਸਾਹਿਬ, ਉੱਥੇ ਇਤਰਾਜ਼ ਕਿਸ ਗੱਲ ਦਾ ਸੀ ਤੁਹਾਨੂੰ?
ਜੀ। ਲੋਕਲ ਬੰਦੇ ਸਰ ਆਪਣੇ ਘਰੋਂ ਖਾਣਾ ਬਣਾ ਕੇ ਲਿਆ ਵੀ ਸਕਦੇ ਸੀ, ਜੇਕਰ ਕਿਸੇ ਦੀ ਸੇਵਾ ਕਰਨੀ ਹੈ ਤਾਂ ਉਹ ਆਪਣੇ ਘਰੋਂ ਵੀ ਲਿਆ ਸਕਦੇ ਸੀਗੇ। ਔਰ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ। ਮੈਨੂੰ
ਉਹਨਾਂ ਨੇ ਦੱਸਿਆ ਕਿ ਉਹ ਮੁੱਦਕੀ ਸਾਈਡ ਤੋਂ ਆ, ਉਹ ਭਾਰਤੀ ਕਿਸਾਨ ਯੂਨੀਅਨ ਜੋ ਡੱਲੇਵਾਲ ਦੀ ਸਿੱਧੂਪੁਰ ਜਥੇਬੰਦੀ ਹੈ ਉਹਦੇ ਨਾਲ ਸੰਬੰਧਿਤ ਸੀ, ਉਹਨਾਂ ਦੇ ਬੈਚ ਲੱਗੇ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਉਹ ਝੰਡੇ ਸੀ, ਤਾਂ ਉਹ ਇੱਕ ਜਥੇਬੰਦੀ ਸੀਗੀ।
ਜੀ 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 ਸਰ।
ਤੁਹਾਨੂੰ ਕੀ ਇਤਰਾਜ਼ ਹੋਇਆ? ਝਗੜਾ ਹੋਇਆ ਕਿਉਂ ਸੀ?
ਸਾਨੂੰ ਸਰ ਇਹ
ਝਗੜਾ ਤੁਹਾਡੇ, ਉਹ ਕਹਿੰਦੇ ਨੇ ਕਿ ਪਿੰਡ ਦੇ ਲੋਕ ਗਲ ਪਏ ਨੇ, ਉਹ ਹੋਇਆ ਕੀ ਸੀਗਾ?
ਝਗੜਾ ਬਿਲਕੁਲ ਸਰ, ਬਿਲਕੁਲ ਝੂਠ ਹੈ, ਬਿਲਕੁਲ ਗਲਤ ਹੈ। ਜਦ ਕਿ ਇਹਨਾਂ ਨੇ ਮੈਨੂੰ ਮੁੰਡਾ ਸਾਹਿਬ ਸਿੰਘ ਹੈਗਾ ਜਿੰਦੇ ਉਹਦੇ ਵਿੱਚ ਉਹ ਇੱਕ ਮੇਹਰ ਸਿੰਘ ਹੈਗਾ, ਮਿਹਰਬਾਨ ਉਹਦਾ ਨਾਮ ਆ, ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਸਰਪੰਚ ਸਾਹਿਬ ਤੁਸੀਂ ਆਓ। ਮੈਂ ਕਿਹਾ ਮੇਰੇ ਘਰੇ ਗੈਸਟ ਆਏ ਹੋਏ ਆ, ਮੈਂ ਆ ਜਾਂਦਾ ਹੁਣੇ ਕੋਲ।
ਹਾਂ।
ਜਦ ਮੈਂ ਗਿਆ ਲੋਕਾਂ ਤੋਂ ਮੈਨੂੰ ਪਤਾ ਲੱਗਾ ਕਿ ਇਹ ਕੀ ਕਰ ਰਹੇ ਨੇ ਕਿ ਜਿਹੜਾ ਸਮਾਨ ਦੂਸਰਾ ਕੋਈ ਸੰਸਥਾ ਵਾਲਾ ਆਉਂਦਾ, ਇਹਨਾਂ ਨੇ ਆਪਣੇ ਬੈਨਰ ਲਾ ਛੱਡੇ ਸੀ ਸਾਡੇ ਰੋਡ ਦੇ ਉੱਤੇ ਕਿ ਜਿਹੜਾ ਬੰਦਾ ਲੇਟ ਹੁੰਦਾ ਉਹਨਾਂ ਨੂੰ ਇਹਨਾਂ ਨੇ ਆਪਣੀ ਵੀਡੀਓ ਬਣਾ ਬਣਾ ਕੇ ਪਾ ਕੇ ਸਾਰੀਆਂ ਸੋਸ਼ਲ ਮੀਡੀਆ ਤੇ NRI ਲੋਕਾਂ ਨੂੰ ਸਾਰਿਆਂ ਕੋਲੋਂ ਪੈਸਾ ਇਕੱਠਾ ਕਰ ਰਹੇ ਸੀਗੇ।
ਹੂੰ। ਹਾਂ।
ਔਰ ਉਹ ਜਿਹੜੇ ਲੋਕ ਸੰਸਥਾ ਲਿਆਉਂਦੇ ਸੀ ਉਹਨਾਂ ਨੂੰ ਕਿ ਤੁਸੀਂ ਲੇਟ ਹੋ ਗਏ ਹੋ, ਤੁਹਾਨੂੰ ਨਹੀਂ ਪਤਾ ਹੈਗਾ, ਤੁਸੀਂ ਦੂਰ ਦੇ ਹੋ, ਤੁਸੀਂ ਜਿਹੜਾ ਸਮਾਨ ਰਿਕਵਰੀ ਤੁਸੀਂ ਸਾਨੂੰ ਕਰਕੇ ਦੇ ਕੇ ਜਾਓ, ਜੋ ਵੀ ਸਮੱਗਰੀ ਹੈ ਤੁਹਾਡੇ ਕੋਲ, ਕੋਈ ਵੀ ਸਮਾਨ ਹੈ ਉਹ ਸਾਨੂੰ ਦਿਓ, ਤਾਂ ਅਸੀਂ ਪਿੰਡਾਂ ਦੇ ਵਿੱਚ ਇੱਧਰ ਜਦ ਕਿ ਸਾਨੂੰ ਪਿੰਡਾਂ ਦਾ ਪਤਾ ਹੈ, ਅਸੀਂ ਆਪਣੇ ਆਪ ਤੁਹਾਡਾ ਸਮਾਨ ਸਹੀ ਜਗ੍ਹਾ ਤੇ ਪ੍ਰੋਵਾਈਡ ਕਰਾਵਾਂਗੇ। ਇਹਨਾਂ ਨੇ ਸਮਾਨ ਰਾਤ ਨੂੰ ਜਿੱਦਾਂ ਕਿ ਕੋਈ ਛੱਡ ਕੇ ਜਾਂਦਾ ਸੀ ਇਹਨਾਂ ਕੋਲ, ਇਹ ਸਮਾਨ ਚੱਕ ਕੇ ਆਪਣੇ ਆਪਣੇ ਘਰਾਂ ਦੇ ਵਿੱਚ ਸ਼ਿਫਟ ਕਰਨ ਲੱਗ ਗਏ ਸੀ ਟਰਾਲੀਆਂ ਤੇ। ਔਰ ਸਾਨੂੰ ਜਿਵੇਂ ਪਤਾ ਲੱਗਿਆ ਵੀ ਇਹ ਪਿੰਡ ਦੇ ਵਿੱਚ ਸਾਡੇ
ਨਹੀਂ, ਤੁਹਾਡਾ ਇਹ ਇਲਜ਼ਾਮ ਹੈ, ਤੁਸੀਂ ਬਹੁਤ ਸੰਗੀਨ ਇਲਜ਼ਾਮ ਲਾ ਰਹੇ ਹੋ ਕਿ ਤੁਹਾਡਾ ਜਿਹੜਾ ਬਾਹਰੋਂ ਸਮਾਨ ਆ ਰਿਹਾ ਸੀ ਉਹ ਚੱਕ ਕੇ ਆਪਣੇ ਘਰਾਂ ਨੂੰ ਵਾਪਸ ਲੈ ਕੇ ਜਾ ਰਹੇ ਸੀ।
ਜੀ ਜੀ ਸਰ, ਜੀ ਸਰ, ਇਹ ਸਰ ਮੇਰੇ ਪਿੰਡ ਦੇ ਨੇ, ਜਦ ਕਿ ਇਹਨਾਂ ਨੂੰ ਦੇਖਿਆ ਔਰ ਵੀਡੀਓ ਵੀ ਬਣਾਈ ਹੈ ਮੁੰਡਿਆਂ ਨੇ, ਜਦ ਵੀ ਇਹਨਾਂ ਨੇ ਮੇਰੇ ਨਾਲ ਆਉਣ ਤੋਂ ਪਹਿਲਾਂ ਸਮਾਨ ਆਲਰੇਡੀ ਟਰੈਕਟਰ ਟਰਾਲੀਆਂ ਦੇ ਵਿੱਚ ਲੋਡ ਕਰ ਰੱਖਿਆ ਹੋਇਆ ਸੀਗਾ ਔਰ ਪਿੰਡ ਵਾਲਿਆਂ ਨੇ ਇਹਨਾਂ ਨੂੰ ਫੜਿਆ।
ਸਰਪੰਚ ਸਾਹਿਬ, ਇਹ ਕਿਵੇਂ ਪੋਸੀਬਲ ਹੈ?
ਉਦੋਂ ਇਹਨਾਂ ਦੀ ਵੀਡੀਓ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਈ ਹੈ ਕਿ ਆਹ ਇਹ ਜਿਹੜਾ ਸਮਾਨ ਲੈ ਕੇ ਪਿੱਛੇ ਕਿਉਂ ਲੈ ਕੇ ਜਾ ਰਹੇ ਨੇ, ਜਦ ਕਿ ਇਹਨਾਂ ਨੇ ਲੰਗਰ ਦਾ ਕੰਮ ਆਪਣੇ ਪਿੰਡ ਸਟਾਰਟ ਕੀਤਾ ਸੀ ਵੀ ਅਸੀਂ ਲੰਗਰ ਦੀ ਸੇਵਾ ਕਰਨੀ ਹੈ। ਉਸ ਦੇ ਵਿੱਚ ਮੇਰੇ ਪਿੰਡ ਦੀ ਲੇਡੀਜ਼ ਸਾਰੀਆਂ ਆ ਕੇ ਸੇਵਾ ਕਰਦੀਆਂ ਸੀ ਸਵੇਰ ਲੰਗਰ ਬਣਾਉਣ ਦੇ ਵਾਸਤੇ। ਔਰ ਇਹਨਾਂ ਨੇ ਦੁਕਾਨਾਂ ਦੇ ਵਿੱਚ ਤੁਸੀਂ ਦੇਖੋ 4-4 ਕੁਆਂਟਲ ਦੁੱਧ ਜੋੜ ਕੇ ਰੱਖਿਆ ਹੋਇਆ ਸੀਗਾ, ਜਿਹੜਾ ਦੁੱਧ ਇਹ ਰਾਤ ਨੂੰ ਆਪਦੇ ਬੰਦਿਆਂ ਵਾਸਤੇ, ਨਾ ਕੋਈ ਇੱਥੇ ਐਵੇਂ ਦਾ ਕੋਈ ਸਿਸਟਮ ਸੀਗਾ। ਔਰ ਜਿਹੜਾ ਇਹ ਪਿੱਛੇ ਪ੍ਰੋਵਾਈਡ ਕਰਦੇ ਸੀਗੇ, ਜੋ ਸਮਾਨ ਆਉਂਦਾ ਸੀ, ਰਾਹਤ ਸਮੱਗਰੀ ਸੀਗੀ, ਲੋਕਾਂ ਕੋਲੋਂ ਅੱਗੋਂ ਲੈ ਲੈਂਦੇ ਸੀ। ਜਿਹੜੇ ਹੋਰ ਸੇਵਾਦਾਰ ਜਥੇਬੰਦੀਆਂ ਆਉਂਦੇ ਸੀ ਵੀ ਤੁਸੀਂ ਵਾਪਸ ਚੱਲੇ ਜਾਓ, ਤੁਸੀਂ ਦੂਰ ਦੇ ਹੋ, ਉਹ ਸਾਨੂੰ ਦੇ ਦਿਓ। ਇਹ ਲੈ ਕੇ ਇਹਨਾਂ ਕੋਲ ਮੈਡੀਸਿਨ ਵਗੈਰਾ ਵੀ ਆਈ ਹੈ ਇਕੱਠੀ, ਜਿਹੜੀ ਇਹਨਾਂ ਨੇ ਜਿਹੜੀ ਆਪਦੇ ਕੋਲ ਰੱਖੀ ਹੋਈ ਹੈ ਬਗੈਰ ਵਜ੍ਹਾ ਤੋਂ। ਔਰ ਇਹ ਜਦ ਹੈ ਹੀ ਇੱਥੋਂ ਲੋਕਲ ਬੰਦੇ ਸੀਗੇ, ਸਾਨੂੰ ਇਹਨਾਂ ਨੂੰ ਝੂਠ ਬੋਲਣ ਦੀ ਕੀ ਲੋੜ ਸੀ? ਵੱਡੀ ਸਮੱਸਿਆ ਤੇ ਇਹੀ ਆ ਗਈ ਨਾ, ਸਾਨੂੰ ਪਤਾ ਲੱਗਿਆ ਕਿ ਇਹ ਬੰਦੇ ਹੈ ਹੀ ਠੱਗ ਨੇ, ਇਹਨਾਂ ਦੀ ਸੰਸਥਾ ਹੀ ਨਹੀਂ ਸਹੀ ਹੈਗੀ।
ਨਹੀਂ, ਜਥੇਬੰਦੀ ਸਿੱਧੂਪੁਰ ਦੇ ਪ੍ਰਧਾਨ ਦੇ ਨਾਲ ਗੱਲ ਕੀਤੀ ਫਿਰ ਤੁਸੀਂ ਕਿ ਤੁਹਾਡੇ ਬੰਦੇ ਠੱਗ ਨੇ?
ਨਹੀਂ ਸਰ, ਮੇਰੇ ਨਾਲ ਕੋਈ ਪ੍ਰਧਾਨ ਦੀ ਗੱਲ ਨਹੀਂ ਹੋਈ, ਨਾ ਮੈਨੂੰ ਕੋਈ ਪ੍ਰਧਾਨ ਮਿਲਿਆ। ਇਹ ਤਾਂ ਮੈਨੂੰ ਤਾਂ ਠੱਗ ਮਿਲੇ ਨੇ ਸਾਰੇ, ਬਾਰੇ ਕਹਿੰਦੇ ਹੈਗੇ ਨੇ ਮਾਛੀਵਾੜੇ ਦੇ। ਮੈਨੂੰ ਤਾਂ ਪਤਾ ਨਾ ਕੋਈ ਜਥੇਬੰਦੀ ਦਾ।
ਬਹੁਤ ਸਾਰੇ ਨਹੀਂ, ਉੱਥੋਂ ਫਰੀਦਕੋਟ ਤੋਂ ਉਸੇ ਉਦੋਂ ਚੱਲਦੀ ਗੱਲ ਦੇ ਵਿੱਚ ਕੁਝ ਫਰੀਦਕੋਟ ਦੇ ਨੌਜਵਾਨ ਆਏ, ਕੁਝ ਮਾਨਸਾ ਦੇ ਸੀਗੇ, ਉਹਨਾਂ ਨੇ ਵੀ ਆ ਕੇ ਇਹ ਕਿਹਾ ਕਿ ਹਾਂ ਲੋਕ ਗਲ ਪੈਂਦੇ ਨੇ।
ਜੀ ਸਰ, ਜੀ ਸਰ, ਬਿਨਾਂ ਵਜ੍ਹਾ ਸਰ, ਨਾ ਨਾ ਕੁਛ ਨਹੀਂ ਸਰ, ਐਵੇਂ ਤਾਂ ਕੁਝ ਹੋਇਆ ਨਹੀਂ, ਮੈਂ ਕੋਲ ਸੀਗਾ। ਹਾਂ, ਲੋਕਾਂ ਨੇ ਉਦੋਂ ਜ਼ਰੂਰ ਕੀਤਾ ਜਦੋਂ ਇਹਨਾਂ ਨੇ ਟਰੈਕਟਰ ਟਰਾਲੀਆਂ ਆਪਣੀਆਂ ਲੋਡ ਕੀਤੀਆਂ ਨੇ ਬਗੈਰ ਸਾਨੂੰ ਦੱਸੇ ਤੋਂ। ਇਹਨਾਂ ਨੇ ਸਮਾਨ, ਮੈਂ ਜਦ ਆਇਆ ਉਦੋਂ ਇਹਨਾਂ ਦੀ ਟਰੈਕਟਰ ਟਰਾਲੀਆਂ ਆਲਰੇਡੀ ਸਮਾਨ ਨਾਲ ਲੋਡ ਹੋ ਚੁੱਕੀਆਂ ਸੀਗੀਆਂ, ਇਹਨਾਂ ਨੇ ਸਮਾਨ ਭਰ ਲਿਆ ਸੀ। ਉਦੋਂ ਮੁੰਡਿਆਂ ਨੇ ਜਿਹੜੇ ਮੇਰੇ ਪਿੰਡ ਦੇ ਸੀਗੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀਆਂ ਸਟਾਰਟ ਕਰਤੀਆਂ ਸੀ ਕਿ ਵੀ ਇਹ ਸਮਾਨ ਇੱਥੋਂ ਚੋਰੀ ਕਰਕੇ ਲਿਜਾ ਰਹੇ ਨੇ, ਇਹ ਪਿੱਛੇ ਤੋਂ ਲੈ ਕੇ ਜਾ ਰਹੇ ਨੇ। ਫਿਰ ਇਹਨਾਂ ਨੇ ਮਤਲਬ ਆਪਣਾ ਜਿਹੜਾ ਇਹਨਾਂ ਦੇ ਕੁਝ ਹੋਰ ਪਰਸਨ ਵੀ ਆਏ ਸੀ, ਉਹ ਕਹਿੰਦੇ ਅਸੀਂ ਸਮਾਨ ਏਦਾਂ ਕੀਤਾ, ਉਦਾਂ ਕੀਤਾ ਸਾਡੀ।
ਤੁਹਾਡਾ ਇਹ ਇਲਜ਼ਾਮ ਹੈ ਕੋਈ ਸਮਾਨ ਚੋਰੀ ਹੋਇਆ ਤੁਹਾਡਾ?
ਹਾਂਜੀ ਹਾਂਜੀ ਸਰ, ਇਹ ਸਮਾਨ ਜਿਹੜਾ ਪਿੱਛੇ ਲੈ ਕੇ ਜਾ ਰਹੇ ਸੀ, ਡੇਲੀ ਇਹਨਾਂ ਨੂੰ ਸਮਾਨ ਮਿਲਦਾ ਸੀ। ਮੇਰੇ ਪਿੰਡ ਦੇ ਡੇਲੀ ਟਰੈਕਟਰ ਟਰਾਲੀ ਆਉਂਦੀਆਂ ਸੀਗੀਆਂ, 10-12 ਰਾਤ ਨੂੰ ਆਉਂਦੇ ਸੀਗੇ ਉਹ ਸਵੇਰੇ, ਮਤਲਬ ਰਾਤ ਨੂੰ ਇਹਨਾਂ ਨੂੰ ਸਮਾਨ ਉਹ ਇਹਨਾਂ ਦੇ ਹੈਂਡਵਰਕ ਕਰਦੇ ਸੀਗੇ। ਔਰ ਇਹ ਲੰਗਰ ਸਿਰਫ ਇੱਕ ਟਾਈਮ ਪੱਕਦਾ ਸੀਗਾ, ਮੇਰੇ ਪਿੰਡ ਦੀਆਂ ਲੇਡੀਜ਼ ਬਣਾਉਂਦੀਆਂ ਸੀਗੀਆਂ ਔਰ ਉਹੀ ਲੰਗਰ ਸਾਡਾ ਅੱਗੇ ਇੱਕ ਟਾਈਮ ਜਾਂਦਾ ਸੀ। ਵਰਦਾਨ ਸਾਰਾ ਦਿਨ ਇਹ ਰੈਸਟ ਕਰਦੇ ਸੀ, ਕੋਈ ਆਇਆ ਗਾਹਕ, ਬਸ ਇਹਨਾਂ ਨੂੰ ਇਹ ਹੈਗਾ ਸੀ ਕਿ ਪੈਸਾ ਬਣਾਉਣ ਆਏ ਸੀਗੇ ਇੱਥੇ ਸਾਡੇ ਕੋਲ। ਜੋ ਇਲਜ਼ਾਮ ਇਹਨਾਂ ਨੇ ਮੇਰੇ ਪਿੰਡ ਤੇ ਲਾਇਆ ਜਾਂ ਸਾਡੇ ਕਿਸੇ ਤੇ ਵੀ ਲਾਇਆ, ਉਹ ਬਿਲਕੁਲ ਐਲੀਗੇਸ਼ਨ ਗਲਤ ਹੈ। ਇਹਨਾਂ ਦੇ ਕੋਈ ਬੰਦਾ ਗਲ ਪਿਆ, ਕਿਸੇ ਵੀ ਤਰ੍ਹਾਂ ਕੋਈ ਪਿਆ, ਤਾਂ ਉਹ ਮੈਨੂੰ ਉਹਦੀ ਵੀਡੀਓ ਦਿਖਾਈ ਜਾਵੇ, ਮੈਂ ਇਹੀ ਕਹੂੰਗਾ ਪਿੰਡ ਵੱਲੋਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਔਰ ਅਸੀਂ ਅਗਰ ਜੇ ਕੋਈ ਐਵੇਂ ਦਾ ਕੋਈ ਨਾਲ ਧੱਕਾਬੰਦੀ ਹੋਇਆ ਵੀ ਹੈ ਤਾਂ ਮੈਂ ਕਿਸੇ ਵੀ ਜਥੇਬੰਦੀ ਦੇ ਸਾਡਾ ਕੋਈ ਮੁੰਡਾ ਜਾਂ ਕੋਈ ਹੋਰ ਵੱਡਾ ਕੋਈ ਗਲ ਪਿਆ ਤਾਂ ਮੈਂ ਉਹਨਾਂ ਵੱਲੋਂ ਸਰਪੰਚ ਹੋਣ ਦੇ ਨਾਤੇ ਮੈਂ ਮਾਫੀ ਮੰਗਾਂਗਾ। ਪਰ ਇਹ ਬੰਦੇ ਫਰਾਡ ਨੇ, ਮੈਂ ਇਹਨਾਂ ਦਾ ਇਹ ਕਹੂੰਗਾ ਸਾਰਿਆਂ ਨੂੰ ਕਿ ਇਹ ਫਰਾਡ ਬੰਦਿਆਂ ਤੋਂ ਬਚੋ ਥੋੜਾ ਜਿਹਾ। ਜਿਹੜੀ ਵੀ ਇਹਨਾਂ ਦੇ NRI ਲੋਕ ਜਿਹੜੇ ਇਹਨਾਂ ਨੂੰ ਪੈਸਾ ਪਾ ਰਹੇ ਨੇ, ਉਹ ਇਹਨਾਂ ਨੂੰ ਪੈਸਾ ਨਾ ਪਾਣ, ਇਹ ਲੋਕਾਂ ਨੂੰ ਲੁੱਟ ਰਹੇ ਨੇ। ਔਰ ਰਸਤੇ ਦੇ ਵਿੱਚ ਇਹਨਾਂ ਨੇ ਹੁਣ ਬਾਰੇ ਕੇ ਜਾ ਕੇ ਅੱਗੇ ਜਾ ਕੇ ਲਾਇਆ ਹੋਇਆ ਕੈਂਪ ਆਪਣਾ, ਉੱਥੇ ਜਾ ਕੇ ਚਾਹ ਦਾ ਲਾ ਰੱਖਿਆ ਇਹਨਾਂ ਨੇ ਲੰਗਰ, ਔਰ ਉੱਥੇ ਖੜ ਕੇ ਕਹਿੰਦੇ ਨਹੀਂ ਇੱਧਰ ਨਹੀਂ ਜਾਣਾ, ਇੱਧਰ ਨੂੰ ਜਾਣਾ ਹੈ। ਜਦ ਕਿ ਇਹਨਾਂ ਦਾ ਕੋਈ ਵੀ ਐਵੇਂ ਦਾ ਇਸ਼ੂ, ਕੋਈ ਮੁੱਦਾ ਹੈ ਨਹੀਂਗਾ। ਜੇਕਰ ਤੁਸੀਂ ਲੰਗਰ ਦੇਣਾ ਹੈ, ਬਣਾਉਣਾ ਹੈ, ਸੇਵਾ ਕਰਨੀ ਹੈ ਤਾਂ ਤੁਹਾਨੂੰ ਤਾਂ ਕੋਈ ਲੋੜ ਹੀ ਨਹੀਂ ਵੀ ਇੱਧਰ ਨਾ ਲੈ ਕੇ ਜਾਓ ਜਾਂ ਉੱਧਰ ਨਾ ਲੈ ਕੇ ਜਾਓ। ਹਾਲਾਤ ਤਾਂ ਸਾਰੇ ਪਾਸੇ ਗੰਭੀਰ ਨੇ, ਮਾੜੇ ਹਾਲਾਤ ਨੇ।
ਠੀਕ ਹੈ, ਠੀਕ ਹੈ, ਬਹੁਤ ਧੰਨਵਾਦ ਸਰਪੰਚ ਸਾਹਿਬ।
ਹਾਂ, ਠੀਕ ਹੈ Sir, ਕੋਈ ਹੋਰ ਵੀ ਆ ਮੈਨੂੰ ਦੱਸਿਆ ਜਾਵੇ ਜੇ ਸਾਡੇ ਪਿੰਡ ਦੇ ਵੱਲੋਂ ਕੋਈ ਗਲਤੀ, ਮੈਨੂੰ ਕੋਈ ਵੀਡੀਓ ਮੈਨੂੰ ਪਹੁੰਚਾਵਣ ਮੇਰੇ ਤੱਕ, ਮੈਨੂੰ ਦਿਖਾਵਣ ਵੀ ਉੱਥੇ ਗੋਲੀ ਚੱਲਣ ਦਾ ਡਰ ਸੀ।
Thank you.
ਹਾਲਾਂਕਿ ਮੇਰੇ ਨਾਲ ਸਹਿਮਤੀ ਨਾਲ ਇੱਥੋਂ ਗਏ ਨੇ ਇਹ ਬੰਦੇ ਔਰ ਇਹਨਾਂ ਨੇ ਮੈਨੂੰ 37 ਗੱਟੇ ਜਾਂਦਿਆਂ ਇੱਕ ਚੋਕਰ ਦੇ ਜਿਹੜੇ ਹੈਗੇ ਨੇ ਉਹ ਮੈਨੂੰ ਪ੍ਰੋਵਾਈਡ ਦਿੱਤੇ ਨੇ, ਉਹਦੀ ਰਸੀਦ ਇਹਨਾਂ ਮੈਨੂੰ ਦਿੱਤੀ ਵੀ ਆਹ ਤੁਹਾਡੇ ਅਸੀਂ ਰਿਸੀਵਿੰਗ ਕਰਕੇ ਚੱਲੇ ਸਰਪੰਚ ਸਾਹਿਬ, ਔਰ ਮੇਰੀ ਬਿਲਕੁਲ ਸਹਿਮਤੀ ਨਾਲ ਗਏ ਨੇ। ਕੋਈ ਇਹਦੇ ਬੰਦਾ ਕੋਈ ਮਾੜਾ ਨਹੀਂ ਬੋਲਿਆ, ਕੋਈ ਲੇਡੀਜ਼ ਨਹੀਂ ਬੋਲੀ। ਹਾਂ, ਸਾਰਿਆਂ ਨੇ ਕਿਹਾ ਕਿ ਇਹਨਾਂ ਨੂੰ ਹੱਥ ਜੋੜ ਕੇ ਇਹਨਾਂ ਨੂੰ ਕਹੋ ਕਿ ਜਾਣ, ਇਹ ਪਿੰਡ 'ਚ ਨੁਕਸਾਨ ਕਰ ਰਹੇ ਨੇ ਔਰ ਆਪਣੇ ਪਿੰਡ ਦੇ ਵਿੱਚ ਧੜਾਬਾਜੀ ਔਰ ਲੜਾਈ ਕਰਾਉਣ ਦਾ ਇਹਨਾਂ ਦਾ ਮਸੂਬਾ ਹੈਗਾ, ਜਦ ਕਿ ਇਹ ਬਾਹਰੋਂ ਆਏ ਲੋਕਾਂ ਨੂੰ ਇਹ ਲੁੱਟ ਰਹੇ ਨੇ ਔਰ ਬਦਨਾਮੀ ਸਾਡੇ ਪਿੰਡ ਦੀ ਹੋ ਰਹੀ ਹੈ।
ਠੀਕ ਹੈ, ਠੀਕ ਹੈ ਜੀ, ਬਹੁਤ ਧੰਨਵਾਦ, ਸ਼ੁਕਰੀਆ।
ਠੀਕ ਹੈ ਸਰ, thank you sir, ਧੰਨਵਾਦ।